ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤ ਵੇਲੇ ਇਹ ਮਸਤਾਂ ਦਾ ਟੋਲਾ, ਇਹ ਆਸ਼ਿਕਾਂ ਦਾ ਟੋਲਾ ਆਪਣੇ ਵੀਰ ਸੁਖਦੇਵ ਵੀਰ ਦੇ ਪਿੰਡ ਸਰੰਗੜੇ ਪਹੁੰਚਿਆ। ਕੱਲ੍ਹ ਵੀਰ ਨੇ ਫੋਨ ਕੀਤਾ ਕਿ ਝੋਨਾ ਵੀਰੇ ਲੱਗ ਤੇ ਗਿਆ ਵਾ ਤੇ 2 ਕਿੱਲੇ ਰਹਿ ਗਏ ਆ ਤੇ ਲੇਬਰ ਭੱਜ ਗਈ ਆ। ਸੋ ਹੁੰਦਲ ਸਾਹਿਬ ਨਾਲ ਸਲਾਹ ਕੀਤੀ ਕਿ ਯਾਰ ਦੋਸਤ ਉਹ ਆ ਜਿਹੜਾ ਲੋੜ ਵੇਲੇ ਕੰਮ ਆਵੇ। ਤੇ ਚਲੋ ਅਸੀਂ ਉਹੋ ਜਿਹੇ ਦੋਸਤ ਤੇ ਨਹੀਂ ਆ, ਪਰ ਪ੍ਰੋਗਰਾਮ ਬਣਾਤਾ ਕਿ ਆਪਾਂ ਝੋਨਾ ਲਾਹੀਏ ਜਾ ਕੇ, ਜਿਹੜੇ 2 ਕਿੱਲੇ ਰਹਿ ਗਏ ਆ। ਸੋ ਬਿੱਲੂ ਜੀ ਵੀ ਸਾਡੇ ਨਾਲ ਨੇ। ਤੇ ਅੱਜ ਜਿਹਦੇ ਕਰਕੇ ਵੀਡੀਓ ਬਣਾ ਰਹੇ ਹਾਂ, ਉਹ ਬੜਾ ਵਿਸ਼ੇਸ਼ ਕਾਰਨ ਹੈ ਸਾਧ ਸੰਗਤ ਜੀ। ਇਹ ਅੰਬ ਦਾ ਰੁੱਖ ਹੈ, ਲੰਗੜਾ ਅੰਬ, ਜਿਹੜਾ ਅੱਜ ਤੋਂ ਤਕਰੀਬਨ 40-42 ਸਾਲ ਪਹਿਲਾਂ ਸੁਖਦੇਵ ਵੀਰੇ ਦੇ ਸਾਡੇ ਦਾਦਾ ਜੀ ਸਰਦਾਰ ਬਖਸ਼ੀਸ਼ ਸਿੰਘ, ਉਹਨਾਂ ਨੇ ਇਹ ਬੂਟਾ ਲਗਾਇਆ ਸੀ ਅੱਜ ਦੇ ਦਿਨ ਵਾਸਤੇ ਕਿ ਅੱਜ ਉਹਨਾਂ ਦੇ ਪੋਤਰੇ, ਪੜਪੋਤੜੇ ਤੇ ਉਹਨਾਂ ਦੇ ਅਗਾਂਹ ਮਿੱਤਰ ਉਹ ਆ ਕੇ ਇਹਦਾ ਫਲ ਖਾਣ।
ਅੱਜ ਦੇ ਦਿਨ ਵਾਸਤੇ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਮਨੀਸ਼ ਜੀ ਮਾਡਲ ਟਾਊਨ ਤੋਂ ਰਾਈਡਰ, ਉਹ ਵੀ ਜੁਆਇਨ ਕੀਤੇ ਆ। ਮਨੀਸ਼ ਜੀ, welcome.
Thank you sir, thank you ਜੀ।
ਤੇ ਮਸਤਾਂ ਦੇ ਟੋਲੇ ਵਿੱਚ ਅੱਜ ਇੱਕ ਹੋਰ ਨਗ ਸੱਜਿਆ ਆ ਤੇ ਸਾਡੇ ਵੀਰ ਆਤਮ ਜੀ, ਭੁਪਿੰਦਰ ਜੀ ਇਸ ਵੇਲੇ ਲਾ ਰਹੇ ਨੇ।
ਤਾਂ ਉੱਪਰ ਚੜ੍ਹੇ ਅੰਬ ਲਾਹ ਰਹੇ ਆ।
ਤੇ ਇਹ ਅੰਬ ਸਾਥੀਓ ਕਈ ਥਾਵਾਂ ਤੇ, ਨਾਨਕੇ, ਦਾਦਕਿਆਂ, ਮਿੱਤਰਾਂ ਦੇ ਕਈ ਥਾਵਾਂ ਤੇ ਪਹੁੰਚ ਗਿਆ ਹੈ। ਸੋ ਇੱਕ ਸੋਚ ਨੇ, ਇੱਕ ਬਜ਼ੁਰਗਾਂ ਦੀ ਸੋਚ ਨੇ ਇੱਕ ਪੂਰਾ ਕਹਿ ਲਓ ਕਿ ਇੱਕ ਵਾਤਾਵਰਨ ਕ੍ਰੀਏਟ ਕਰ ਦਿੱਤਾ, ਜਿਹਦੇ ਤੋਂ ਛਾਂ ਵੀ ਮਿਲ ਰਹੀ ਹੈ, ਫਲ ਵੀ ਮਿਲ ਰਿਹਾ ਹੈ, ਪੰਛੀਆਂ ਨੂੰ ਆਨੰਦ ਵੀ ਆ ਰਿਹਾ ਤੇ ਸਾਡੇ ਵਰਗੇ ਵੀਰਾਂ ਨੂੰ ਲੋਕੇਸ਼ਨ ਵੀ ਬੜੀ ਵਧੀਆ
ਆਨੰਦ ਲੈ ਰਿਹਾ।
ਸੋ ਅੱਜ ਝੋਨਾ ਲਾਉਂਦਿਆਂ, ਕੱਦੂ 'ਚ ਵਾਹਣਾਂ 'ਚ ਫਿਰਦਿਆਂ, ਜੋ ਕਿ ਅੱਜ ਦੇ ਸਮੇਂ 'ਚ ਖਤਮ ਹੋ ਗਏ ਨੇ ਚੀਜ਼ਾਂ। ਅੱਜ ਹਰਪਾਲ ਜੀ ਵੀ ਨਾਲ ਨੇ, ਨਵਜੋਤ ਜੀ ਵੀ ਨਾਲ ਨੇ, ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਟੋਲਾ ਹੈ ਤੇ ਮੌਸਮ ਵੀ ਬੜਾ ਖੁਸ਼ਗਵਾਰ ਹੈ, ਮੌਨਸੂਨ ਸ਼ੁਰੂ ਹੋ ਗਿਆ। ਸੋ ਬੇਨਤੀ ਇਹੋ ਹੀ ਹੈ ਕਿ ਇਸ ਵਾਰ ਵੱਧ ਤੋਂ ਵੱਧ ਰੁੱਖ ਲਾਓ। ਜਿਹੜਾ 45-47 ਡਿਗਰੀ ਤੱਕ ਧਰਤੀ ਪੂਰੀ ਤਪ ਗਈ ਸੀ, ਉਹਦਾ ਅਗਲੇ ਸਾਲਾਂ ਵਿੱਚ 50 ਤੋਂ ਉੱਪਰ ਟੈਂਪਰੇਚਰ ਹੋ ਜਾਣਾ। ਸੋ ਆਪਣੇ ਵਾਤਾਵਰਨ ਨੂੰ, ਆਪਣੇ ਪਾਣੀਆਂ ਨੂੰ ਦੂਸ਼ਿਤ ਹੋਣ ਤੋਂ ਬਚਾਓ। ਰੁੱਖ ਲਾ ਕੇ ਧਰਤੀ ਨੂੰ ਠੰਡਿਆਂ ਰੱਖੀਏ। ਇਹਦੇ ਨਾਲ ਹੀ ਸਾਡਾ ਜਿਊਣਾ ਵਾ, ਇਹਦੇ ਨਾਲ ਹੀ ਸਾਡਾ ਸਮਾਂ ਚੰਗਾ ਨਿਕਲੇਗਾ।
ਨਾਲੇ ਫਲ ਖਾਓ।
ਨਾਲੇ ਫਲ ਖਾਓ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੋਟਰ ਤੇ ਅੱਜ ਗਿੱਲ ਫਾਰਮ ਤੇ ਆਪਣੇ ਵੀਰ ਸੁਖਦੇਵ ਸਿੰਘ, ਗੁਰਲਬ ਸਿੰਘ ਤੇ ਸਾਰਾ ਮਸਤਾਂ ਦਾ ਟੋਲਾ ਜੋ ਅੱਜ ਪਿੰਡ ਸਰੰਗੜਾ ਵਿਖੇ ਆਇਆ ਹੈ। ਅਸੀਂ ਪਹਿਲਾਂ ਟਰੈਕਟਰ ਚਲਾ ਕੇ, ਪਨੀਰੀ ਲਾ ਕੇ ਤੇ ਅੰਬ ਵੀ ਥੋੜ੍ਹੇ ਬਾਹਲੇ ਲਾਏ ਆ ਤੇ ਹੁਣ ਰਗੜਾ ਜਿਹੜਾ ਵਾ ਸਾਡੀ ਨੌਜਵਾਨ ਪੀੜ੍ਹੀ, ਕਿਉਂਕਿ ਖਾਲਸਿਆਂ ਦਾ ਇੱਕ ਐਨਰਜੀ ਡਰਿੰਕ ਹੈ ਤੇ ਐਨਰਜੀ ਡਰਿੰਕ ਜਿਹੜਾ ਹੈ ਉਹ ਬੜਾ ਜ਼ਰੂਰੀ ਹੈ, ਕਿਉਂਕਿ ਹਰ ਇੱਕ ਨੂੰ ਇੱਕ ਐਨਰਜੀ ਚਾਹੀਦੀ ਹੈ। ਸਾਡਾ ਪੁੱਤਰ ਯੁਵਰਾਜ ਸਿੰਘ ਵੀ ਨਾਲ ਹੈ ਤੇ ਅੱਜ ਸਾਰਿਆਂ ਨੇ ਹੀ ਰਲ ਕੇ ਆਪਾਂ ਇਸ਼ਨਾਨ ਵੀ ਕੀਤਾ, ਅੰਬ ਵੀ ਚੂਪੇ ਆਪਣੇ। ਅੰਬ ਜਿਹੜਾ ਲੰਗੜਾ ਅੰਬ ਸੁਖਦੇਵ ਜੀ ਦੇ ਦਾਦਾ ਜੀ ਨੇ, ਸਰਦਾਰ ਬਖਸ਼ੀਸ਼ ਸਿੰਘ ਨੇ ਲਾਇਆ ਸੀ। ਤੇ ਆਤਮ ਜੀ ਨਾਲ ਮੈਂ ਬੇਨਤੀ ਕਰਾਂਗਾ, ਆਤਮ ਜੀ, ਅੱਜ ਦੇ ਜਿਹੜਾ ਰਗੜਾ ਲੱਗ ਰਿਹਾ ਵਾ, ਉਹਦੇ ਲਈ ਮੈਨ ਆਫ the match ਨੇ ਤੇ ਮੈਂ
ਮੈਨ ਆਫ the match. ਬੋਲੇ ਸੋ ਨਿਹਾਲ।
ਤੇ ਮੈਂ ਬੇਨਤੀ ਕਰਾਂਗਾ ਆਤਮ ਜੀ, ਆਤਮ ਜੀ, ਇਹਦੇ ਵਿੱਚ ਕੀ ਕੁਝ ਪਾਇਆ ਵਾ ਰਗੜੇ ਵਿੱਚ, ਇਹਦੇ ਬਾਰੇ ਥੋੜ੍ਹਾ ਐਕਸਪਲੇਨ ਕਰੋ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇਹਨੂੰ ਕਹਿੰਦੇ ਸ਼ਰਦਾਈ ਜੀ, ਖਾਲਸੇ ਦਾ ਡਰਿੰਕ। ਇਹ 'ਚ ਪਹਿਲਾਂ ਬਦਾਮ ਪਾਏ, ਖਸਖਾਸ ਪਾਈ, ਕਾਲੀ ਮਿਰਚ ਪਾਈ ਤੇ ਹਰੀਆਂ ਲਾਚੀਆਂ ਪਾਈਆਂ ਤੇ ਰੱਬ ਤੁਹਾਡਾ ਭਲਾ ਕਰੇ, ਗੁਲਾਬ ਦੇ ਪੱਤੇ ਪਾਏ ਜੀ। ਹਾਂਜੀ, ਤੇ ਚਾਰੇ ਪੰਜੇ ਮਗਜ ਪਾਏ ਜੀ।
ਅੱਛਾ, ਹੁਣ ਗੁੜ ਵੀ ਪੈਣਾ?
ਤੇ ਗੁੜ ਤੇ ਸ਼ੱਕਰ ਬਣੇਗਾ ਜੀ।
ਗੁੜ ਤੇ ਸ਼ੱਕਰ ਪਾ ਕੇ।
ਗੱਲ ਸੁਣ।
ਸੋ ਅੱਜ ਜਿਹੜੀ ਹੈ ਸਾਡੇ ਮਨੀਸ਼ ਜੀ ਵੀ ਅੱਜ ਸਾਨੂੰ ਉਹਨਾਂ ਜੁਆਇਨ ਕੀਤਾ ਹੈ। ਰਾਈਡਰਸ ਦਾ ਗਰੁੱਪ ਹੈ, ਨੇਚਰ ਇੰਜੋਏ ਕਰਦੇ ਆ ਤੇ ਵਾਕਿਆ ਹੀ ਪੰਜਾਬ ਦੀ ਜਾਂ ਕਹਿ ਲਈਏ ਆਪਣਾ ਜੋ ਵਿਰਸਾ ਹੈ, ਉਹਦੀ ਰੂਹ ਨੂੰ ਅੱਜ ਮਹਿਸੂਸ ਕੀਤਾ ਹੈ। ਤੇ ਉਸ ਮਿੱਟੀ ਦੇ ਜਿੱਥੋਂ ਅਸੀਂ ਉਪਜੇ ਹਾਂ ਤੇ ਜਿਹਦੇ ਵਿੱਚ ਅਸੀਂ ਬਿਨਸਣਾ, ਉਸ ਮਿੱਟੀ ਨੂੰ, ਆਪਣੀ ਮਾਂ ਨੂੰ ਬਹੁਤ ਜ਼ਿਆਦਾ ਕਰੀਬ ਤੇ ਉਹਦੀ ਗੋਦ 'ਤੇ ਆ ਕੇ ਖੇਡੇ ਹਾਂ। ਸੋ ਇਹੋ ਹੀ ਬੇਨਤੀ ਹੈ ਕਿ ਆਪਣੇ ਵਿਰਸੇ ਨਾਲ, ਆਪਣੀਆਂ ਜੜ੍ਹਾਂ ਨਾਲ, ਵਾਤਾਵਰਨ ਨਾਲ ਰੁੱਖ ਲਾਈਏ, ਵਿਰਸੇ ਨਾਲ ਜੁੜੀਏ ਤੇ ਆਪਣੇ ਪਿਆਰਿਆਂ ਦੇ ਸੁਖਦੇਵ ਨੇ ਜਿੰਨੀ ਰੀਝ ਨਾਲ ਸੇਵਾ ਕੀਤੀ ਹੈ, ਮੈਂ ਧੰਨਵਾਦੀ ਹਾਂ ਸਾਰੇ ਗਿੱਲ ਪਰਿਵਾਰ ਦਾ। ਸਾਰਿਆਂ ਨੇ ਹੀ ਬੜਾ ਚਾਅ ਕੀਤਾ ਹੈ, ਬੜਾ ਪਿਆਰ ਦਿੱਤਾ ਹੈ ਤੇ ਅੰਮ੍ਰਿਤ ਵੇਲੇ ਦੀ ਇਹ ਸਾਰੀ ਫੌਜ ਹੁਣ ਆਪਣੇ ਫਾਈਨਲ ਮੁਕਾਮ ਤੇ ਪਹੁੰਚ ਰਹੀ ਹੈ। ਪਕੌੜੇ ਵੀ ਤਿਆਰ ਹੈ, ਸ਼ਰਦਾਈ ਵੀ ਤਿਆਰ ਹੈ ਤੇ ਅਸੀਂ ਇਹੋ ਅਰਦਾਸ ਕਰਦੇ ਹਾਂ ਕਿ ਸਾਡੇ ਵੀਰ ਦਾ ਵਿਹੜਾ ਇਦਾਂ ਹੀ ਖੁਸ਼ੀਆਂ ਨਾਲ ਖਿੜਿਆ ਰਵੇ, ਇਦਾਂ ਹੀ ਰੌਣਕਾਂ ਲੱਗੀਆਂ ਰਹਿਣ। ਇਹੋ ਜਿਹੀਆਂ ਰੌਣਕਾਂ ਬਾਬਾ ਨਾਨਕਾ, ਇਹੋ ਜਿਹੀਆਂ ਰੌਣਕਾਂ ਲਿਆਏ ਗਿੱਲ ਸਾਹਿਬ ਜੀ, ਇਹੋ ਜਿਹੀਆਂ, ਇਹੋ ਜਿਹੀਆਂ ਰੌਣਕਾਂ ਲਿਆਇਓ ਸਾਹਿਬ ਜੀ, ਇਹੋ ਜਿਹੀਆਂ।
ਆਇਓ ਗਿੱਲ ਸਾਹਿਬ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਤਾਲਾ ਮੈਂ ਛਾਨਿਆ ਨਹੀਂ ਗਿਆ ਪ੍ਰੋਪਰ।
ਨਹੀਂ, ਉਹ ਪਾੜ ਗਿਆ ਨਾ।
ਕੱਪੜਾ ਪਾੜ ਗਿਆ।
ਸਗੋਂ ਵਧੀਆ ਹੋ ਗਿਆ ਹੋਰ।
ਹਲਕਾ ਹੀ।
ਬਾਬਾ ਫਰੀਦ ਜੀ ਦੀ ਗੁਰਬਾਣੀ 'ਚ, ਗੁਰੂ ਗ੍ਰੰਥ ਸਾਹਿਬ 'ਚ ਤੁਕ ਆਉਂਦੀ ਹੈ, "ਫਰੀਦਾ ਖਾਕ ਨਾ ਨਿੰਦੀਏ।" ਇਹ ਕੋਈ ਕਹਿ ਰਿਹਾ ਸੀ ਮਿੱਟੀ ਲੱਗੀ ਆ। "ਫਰੀਦਾ ਖਾਕ ਨਾ ਨਿੰਦੀਏ, ਖਾਕ ਜੇਡਾ ਨਾ ਕੋਏ, ਜਿਉਂਦਿਆਂ ਪੈਰਾਂ ਤਲੇ, ਮੋਇਆਂ ਉੱਪਰ ਹੋਏ।" ਉਹ ਇਹ ਖਾਕ ਚੋਂ ਹੀ ਆਪਾਂ ਉਪਜੇ ਆਂ ਤੇ ਖਾਕ ਵਿੱਚ ਹੀ ਮਿਲ ਜਾਣਾ। ਪਵਨੇ ਮੇਂ ਪਵਨ ਸਮਾਇਆ, ਜੋਤੀ ਮੇਂ ਜੋਤ ਰਲ ਜਾਇਆ।
ਤੇ ਉਹ ਸਾਨੂੰ ਤੁਹਾਨੂੰ
ਉਹ ਸਾਨੂੰ ਕਹੀ ਜਾਂਦੇ, ਉਹ ਗੁਰੂ ਨਾਨਕ ਸਾਹਿਬ ਕਹਿੰਦੇ।
ਮੁਸਲਮਾਨ।
ਮੇਰੀ ਫੋਟੋ ਹੋਣੀ ਚਾਹੀਦੀ ਆ, ਹੁਣ ਤੁਸੀਂ ਆਵੇ ਨਾ ਆਵੇ। ਕੱਲ੍ਹ ਮੇਰੀ ਫੋਟੋ ਨਹੀਂ ਪਈ ਜਾਣੇ।
ਇੱਕ ਜਣਾ ਕੋਈ ਕਹਿ ਜਾਂਦਾ, ਉਹ ਉਹਨਾਂ ਦਾ ਇਤਿਹਾਸ
ਬੇਟਾ ਬਾਹਰ ਮੇਰੀ ਤੇ ਫੋਟੋ ਨਹੀਂ ਜੇ।
ਇਹ ਇਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ, ਮਜ਼ਹਬ ਕੋਈ ਮਾੜਾ ਨਹੀਂ।
ਜਿਹੜਾ ਬੰਦਾ ਮਜ਼ਹਬ ਤੇ ਮਜ਼ਹਬ ਦੀ ਗੱਲ ਤੇ ਡਿਸਕਸ਼ਨ ਨਾ ਬੋਲੇ, ਮੇਰੀ ਮੰਨਦਾ ਹਰ ਬੰਦੇ ਨੂੰ ਆਪਣਾ ਰਾਈਟ। ਠੀਕ ਗੱਲ ਹੈ। ਇਤਿਹਾਸ ਦੇਖ ਲਓ। ਮਾੜੇ ਚੰਗੇ।
ਭਾਈ, ਇੱਕ ਮਿੰਟ।
ਦੁਨੀਆ ਦੀ ਤੁਸੀਂ ਗੱਲ।